ਤੇ ਦੋ ਲਾਈਨਾਂ ਸੁਣਾਉਣ ਲੱਗਿਆ। ਹੋ ਮਿਹਨਤੀ ਜੇ ਬੰਦੇ ਹੋਣ ਨਾ ਚਲਾਕੀਆਂ, ਕਲੈਵਰ ਫੌਕਸ ਵਾਲੀ ਤੋਰ ਰੱਖੀ ਨਾ। ਹੋ ਮਿੱਠੀਆਂ ਗੱਲਾਂ 'ਚ ਵਾੜ ਕੇ ਨਹੀਂ ਮਾਰਦੇ ਲੰਡੂ, ਬੰਦਿਆਂ ਦੀ ਹੱਥ ਵਿੱਚ ਡੋਰ ਰੱਖੀ ਨਾ। ਉਹ ਕਰਦੇ ਜੋ ਮਾੜਾ ਆਪੇ ਲੈ ਜਾਣਗੇ, ਸੁੱਖ ਸੰਧੂ ਤੇਰਾ ਮਿਹਨਤਾਂ 'ਚ ਰਚਿਆ ਪਿਆ। ਓਏ ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ, ਸਾਲਾ ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ। ਓਏ ਅੱਧਾ ਪਿੰਡ ਸੰਧੂਆਂ ਤੋਂ ਮੱਚਿਆ ਪਿਆ। ਉਹ ਜਾਣਦੇ ਆ ਕਿੰਨਿਆਂ ਨੇ ਦਿਲਾਂ ਵਿੱਚ ਰੱਖਿਆ ਪਿਆਰ ਬੱਲੀਏ, ਉਹ ਜਾਣਦੇ ਆ ਕਿੰਨਿਆਂ ਨੇ ਦਿਲਾਂ ਵਿੱਚ ਰੱਖੀ ਹੋਈ ਆ ਖਾਰ ਬੱਲੀਏ। ਹੋ ਪਰ ਕਿਸੇ ਦੇ ਦਬਾਇਆ ਨਹੀਂ ਉਹ ਯਾਰ ਦਬਦੇ, ਹੋ ਮੰਨਦੇ ਆ ਮਿੱਠਾ ਕਰ ਭਾਣੇ ਰੱਬ ਦੇ। ਉਹ ਹੌਲੀ ਹੌਲੀ ਹੇਟ ਦਿਲਾਂ ਵਿੱਚੋਂ ਕੱਢ ਕੇ ਉਹ ਭਰ ਦੇਣਾ ਦਿਲ 'ਚ ਪਿਆਰ ਸਭ ਦੇ। ਹੋ ਜੋਗੇ ਪਿੰਡ ਵਾਲਾ ਤੇਰਾ ਯਾਰ ਬੱਲੀਏ, ਗੰਨ 'ਚ ਗੋਲੀ ਦੇ ਵਾਂਗੂ ਯਾਦ ਜਦੋਂ ਆਈ ਤੇਰੀ ਗਿਆ ਮੈਂ ਠੇਕੇ ਤੇ, ਓ ਨੀਟ ਹੀ ਖਿੱਚੀ ਵੈਰ ਨੇ ਫੋਟੋ ਤੇਰੀ ਵੇਖੇ ਤੇ। ਹੋ ਗਈਆਂ ਤੂੰ ਬੇਗਾਨੀ, ਓ ਬਣ ਗਈ ਐ ਗੈਰਾਂ ਦੀ। ਝਾਂਜਰ ਮੈਨੂੰ ਰੋਜ਼ ਸਤਾਉਂਦੀ ਅੜੀਏ ਤੇਰੇ ਪੈਰਾਂ ਦੀ, ਝਾਂਜਰ ਮੈਨੂੰ ਰੋਜ਼ ਸਤਾਉਂਦੀ ਹੋ। ਸੂਟ ਤੇਰੇ ਸਾਰੀ ਜੱਚਦੇ, ਨੈਣੀ ਮਸਕਾਰੇ ਫੱਬਦੇ, ਹੁਸਨਾਂ ਦੀਏ ਪਰੀਏ ਨੀ ਮੁੰਡੇ ਤੇਰੀ ਪੈੜ ਨੇ ਨੱਪਦੇ। ਹੋ ਮਾਤਾਂ ਪਾਉਂਦਾ ਹੋਰਾਂ ਅੱਲੜਾਂ ਨੂੰ ਤੇਰਾ ਰੂਪ, ਤੇਰੀ ਬਿਊਟੀ ਕਾਵਾ ਨੈਲ ਦੀ ਆ ਹਿੱਲ ਗੋਰੀਏ। ਹੋ ਗੋਰੇ ਮੁਖੜੇ ਤੇ ਕਾਲਾ ਕਾਲਾ ਤਿਲ ਗੋਰੀਏ, ਨੀ ਕਰੇ ਕਿੱਲ ਗੋਰੀਏ, ਨੀ ਮੇਰਾ ਦਿਲ ਗੋਰੀਏ। ਗੋਰੇ ਮੁਖੜੇ ਤੇ ਕਾਲਾ ਕਾਲਾ ਤਿਲ ਗੋਰੀਏ, ਨੀ ਕਰੇ ਕਿੱਲ ਗੋਰੀਏ, ਨੀ ਮੇਰਾ ਦਿਲ ਗੋਰੀਏ। ਤੂੰ ਝੁਮਕੇ ਕੰਨਾਂ 'ਚ ਪਾਉਂਦੀ, ਜੱਟ ਪਾਉਂਦਾ ਨੱਤੀਆਂ, ਕਹਿਰ ਦਾ ਹੁਸਨ ਕਰੇ ਕਾਰੇ ਨਖਰੋ। ਉਹ ਸੁੱਖ ਸੰਧੂ ਜੋਗੇ ਪਿੰਡ ਵਾਲਾ ਬੰਦਾ ਕਿੱਦਾਂ ਦਾ, ਤੂੰ ਪੁੱਛੀ ਜਾ ਕੇ ਪਿੰਡ ਉਹਦੇ ਬਾਰੇ ਨਖਰੋ। ਉਹ ਲਾਲਾ ਬਿੱਲੋ ਯਾਰੀਆਂ ਕਰੇਂਗੀ ਸਰਦਾਰੀਆਂ, ਹੋ ਰਾਣੀ ਤੈਨੂੰ ਰੱਖਣਾ ਬਣਾ ਕੇ ਜੱਟ ਨੇ।